ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਰੇ ਸੱਜਣਾ ਮਿੱਤਰਾਂ ਨੂੰ। ਜਿੰਨੇ ਵੀ ਲੋਕ ਪਸਮਾਂਦਾ ਮੰਚ ਦੇ ਨਾਲ ਜੁੜੇ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਲੱਖ ਲੱਖ ਕਰੋੜ ਕਰੋੜ ਜੀ ਆਇਆਂ ਨੂੰ। ਸਾਥੀਓ, ਦੇਖੋ, ਪਹਿਲੀ ਗੱਲ ਤਾਂ ਇਹ ਹੁੰਦੀ ਆ ਵੀ ਜਿਹੜੀ ਇੱਕ ਲੜਾਈ ਹੁੰਦੀ ਆ ਨਾ, ਉਹ ਇੱਕ ਵਿਚਾਰਕ ਲੜਾਈ ਹੁੰਦੀ ਹੈ। ਮਤਭੇਦ ਹੋ ਸਕਦੇ ਨੇ ਕਿਸੇ ਨਾਲ ਸਾਡੇ, ਪਰ ਮਨਭੇਦ ਅਸੀਂ ਕਦੇ ਨਹੀਂ ਕਰਦੇ। ਸਾਡਾ ਪਰਸਨਲ ਕਿਸੇ ਨਾਲ ਕੋਈ ਉਹ ਨਹੀਂ ਹੈਗਾ, ਕੋਈ ਕਾਟੋ ਕਲੇਸ਼ ਨਹੀਂ ਹੈਗਾ ਔਰ ਨਾ ਅਸੀਂ ਪਰਸਨਲੀ ਇੰਡੀਵਿਜੂਅਲ ਕਿਸੇ ਬੰਦੇ ਨੂੰ ਅਸੀਂ ਕੋਈ ਨਫ਼ਰਤ ਕਰਦੇ ਹਾਂ, ਕਿਉਂਕਿ ਸਾਰੇ ਸਾਡੇ ਸਮਾਜ ਦੇ ਲੋਕ ਨੇ। ਸਮਾਜ ਦੇ ਵਿੱਚ ਇਦਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਦੀ ਆਪਣੀ ਆਪਣੀ ਸੋਚ ਹੁੰਦੀ ਆ ਔਰ ਜਾਂ ਉਹ ਕਿਸੇ ਕੁਰਾਹੇ ਪਏ ਹੁੰਦੇ ਨੇ ਔਰ ਉਹਨਾਂ ਨੂੰ ਸਮਝਾਉਣਾ ਔਰ ਉਹਨਾਂ ਨੂੰ ਉਹਨਾਂ ਦੀ ਆਪਣੀ ਤਾਕਤ ਪਹਿਚਾਨ ਦੀ ਇੱਕ ਜਾਣਕਾਰੀ ਦੇਣੀ ਵੀ ਤੁਹਾਡੀ 'ਚ ਕੀ ਪਾਵਰ ਆ। ਔਰ ਕੁਛ ਮੇਰੇ ਭਰਾ ਪਸਮਾਂਦਾ ਬਾਰੇ ਬੜਾ ਅਨਾਪ ਸ਼ਨਾਪ ਕਹਿੰਦੇ ਨੇ ਤੇ ਕਾਫੀ ਕੁਝ ਬੋਲਦੇ ਨੇ, ਕਿਉਂਕਿ ਜਦੋਂ ਆਪਣੇ ਸਮਾਜ ਦੀ ਸੇਵਾ ਕਰਨੀ ਹੁੰਦੀ ਆ ਤਾਂ ਬੜਾ ਕੁਛ ਆ ਜਿਹੜਾ ਝੱਲਣਾ ਵੀ ਪੈਂਦਾ ਹੈ, ਸਹਿਣਾ ਪੈਂਦਾ ਹੈ। ਸਹਾਂਗੇ ਤੇ ਜਿੰਨਾ ਚਿਰ ਸਾਡੇ ਸਮਾਜ ਦੇ ਜਿਹੜੇ ਜੋ ਹੱਕ ਨੇ, ਜਿੰਨਾ ਚਿਰ ਉਹ ਮਿਲਦੇ ਨਹੀਂ, ਓਨਾ ਚਿਰ ਸਹਾਂਗੇ। ਤੇ ਅਸੀਂ ਸਾਰੀ ਪਸਮਾਂਦਾ, ਰਾਸ਼ਟਰਵਾਦੀ ਪਸਮਾਂਦਾ ਮੁਸਲਿਮ ਰਾਸ਼ਟਰੀ ਮੰਚ, ਪਹਿਲਾਂ ਮੈਂ ਲੋਕਾਂ ਨੂੰ ਬੜਾ ਕੁਛ, ਬੜੀ ਵਾਰੀ ਇਸ ਦੇ ਬਾਰੇ ਮੈਂ ਚਾਨਣਾ ਪਾ ਚੁੱਕਿਆ, ਕਿਉਂਕਿ ਕਈ ਮੇਰੇ ਭਰਾ ਨੇ ਇੱਦਾਂ ਦੇ ਤੇ ਜਿਹੜੇ ਹਰ ਵਾਰੀ ਸਵਾਲ ਕਰਦੇ ਨੇ ਕਿ ਜੀ ਇਹ ਪਸਮਾਂਦਾ ਕਿੱਥੋਂ ਉਜਾਗਰ ਹੋ ਗਏ, ਕਿਵੇਂ ਆ ਗਿਆ ਇਹ, ਇਹ ਪਸਮਾਂਦਾ ਹੈ ਕੀ ਆ? ਪਹਿਲਾਂ ਵੀ ਮੈਂ ਇਹਦੇ ਬਾਰੇ ਬੜਾ ਚਾਨਣਾ ਪਾਤਾ ਵੀ ਪਸਮਾਂਦਾ ਕੌਣ ਨੇ, ਤੇ ਫੇਰ ਦੱਸ ਦਿੰਦਾ, ਮੇਰਾ ਫਰਜ਼ ਆ ਕਿ ਇਸਲਾਮ ਦੇ ਵਿੱਚ ਇਸਲਾਮ ਸਰਵ ਉੱਚਾ, ਹਰ ਇੱਕ ਧਰਮ ਸਰਵ ਉੱਚਾ, ਜਿੰਨੇ ਵੀ ਇਸ ਦੁਨੀਆ ਦੇ ਉੱਤੇ ਧਰਮਾਂ ਨੇ ਸਾਰੇ ਸਰਵ ਉੱਚ ਨੇ ਔਰ ਅੱਲਾ ਦੀ ਨਿਗਹਿਬਾਨ, ਅੱਲਾ ਦੀ ਨਜ਼ਰਸਾਨੀ ਦੇ ਵਿੱਚ ਉਹ ਜਿਹੜੇ ਧਰਮ ਨੇ। ਹਰ ਇੱਕ ਧਰਮ ਨੂੰ ਮੰਨਣ ਵਾਲੇ ਲੋਕਾਂ ਦਾ ਇੱਕ ਆਪਦਾ ਅਕੀਦਾ ਹੈ, ਆਪਦੀ ਆਸਥਾ ਤੇ ਸਟਾਈਲ ਕਹਿ ਸਕਦੇ ਹੋ, ਸਟਾਈਲ ਆ ਜਾਂ ਤਰੀਕਾ ਅਲੱਗ-ਅਲੱਗ ਮੰਨਣ ਦਾ। ਇਸੇ ਤਰ੍ਹਾਂ ਜਿੰਨੇ ਵੀ ਧਰਮ ਨੇ ਉਹਨਾਂ ਦੇ ਵਿੱਚ ਜਿੰਨੀਆਂ ਵੀ ਛੋਟੀਆਂ ਜਾਤਾਂ ਹੁੰਦੀਆਂ ਨੇ, ਉਹਨਾਂ ਨੂੰ ਇੱਕ ਕਿਸੇ ਵਿਸ਼ੇਸ਼ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ ਹੈ। ਧਰਮ ਸਰਵ ਉੱਚ ਨੇ, ਪਰ ਧਰਮ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ ਉਹ ਜ਼ਰੂਰ ਉੱਚੀਆਂ ਨੀਵੀਆਂ ਜਾਤਾਂ ਦੇ ਵਿੱਚ ਹੁੰਦੇ ਨੇ। ਇਸੇ ਤਰ੍ਹਾਂ ਹੀ ਸਾਡੇ ਇਸਲਾਮ ਦੇ ਵਿੱਚ, ਸਾਡਾ ਇਸਲਾਮ ਸਰਵ ਉੱਚਾ, ਨੋ ਡਾਊਟ, ਅੱਲਾ ਦੇ ਨਬੀ ਦਾ ਦੀਨ ਔਰ ਮੇਰੇ ਲੱਗ ਰਹੇ ਨੇ, ਮੇਲੇ ਲੱਗਦੇ ਰਹਿਣਗੇ। ਔਰ ਮੇਰੇ ਮੌਲਾ ਹੁਸੈਨ ਦਾ ਜਿਹੜਾ ਜ਼ਿਕਰ ਆ ਸਾਰੀ ਦੁਨੀਆ ਕਰਦੀ ਆ। ਮੇਰੇ ਮੌਲਾ ਹੁਸੈਨ ਨੂੰ ਕੋਈ ਆਪਦਾ ਦੇਵਤਾ ਕਹਿੰਦਾ ਏ, ਕੋਈ ਨਬੀਆਂ ਦੀ ਲੱਜ ਰੱਖਣ ਵਾਲਾ ਕਹਿ ਦਿੰਦਾ, ਔਰ ਕੋਈ ਕਹਿ ਦਿੰਦਾ ਕਿ ਦੀਨ ਦਾ ਝੰਡਾ ਪਰਚਮ ਜੋ ਮੇਰੇ ਮੌਲਾ ਹੁਸੈਨ ਨੇ ਬੁਲੰਦ ਕੀਤਾ ਉਹ ਰਹਿੰਦੀ ਦੁਨੀਆ ਤੱਕ ਬੁਲੰਦ ਰਹਿਣਾ ਹੈ। ਆਮੀਨ। ਮੌਲਾ ਅਲੀ ਦਾ ਘਰਾਣਾ, ਕਿਉਂਕਿ ਬੜੀ ਵੱਡੀਆਂ ਵੱਡੀਆਂ ਹਸਤੀਆਂ ਹੋਈਆਂ ਨੇ ਸਾਡੇ ਇਸਲਾਮ ਦੇ ਵਿੱਚ, ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਦੇ ਨੇ। ਔਰ ਸਾਡੇ ਭਾਰਤ ਦੇਸ਼ ਦੇ ਵਿੱਚ ਜਿੰਨੇ ਵੀ ਅਸੀਂ ਛੋਟੀਆਂ ਜਾਤਾਂ ਦੇ ਲੋਕ ਹਾਂ, ਜਿਨ੍ਹਾਂ ਨੇ ਸੁਣ ਕੇ ਈਮਾਨ ਲਿਆ, ਸੁੰਨੀ ਹੋਏ ਨੇ, ਉਹ ਵੀ ਕਿਸੇ ਨਾ ਕਿਸੇ ਬਜ਼ੁਰਗ ਤੋਂ ਮੁਤਾਸਿਰ ਹੋ ਕੇ ਆਪਾਂ ਨੇ ਸੁਣ ਕੇ ਈਮਾਨ ਲਿਆ। ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਆਉਂਦਾ ਕਿ ਹਜ਼ਰਤ ਖਵਾਜਾ ਗਰੀਬ ਨਵਾਜ਼ ਸਰਕਾਰ ਨੇ ਕਿੰਨੇ ਹੀ ਲੋਕਾਂ ਨੂੰ ਕਲਮਾ ਪੜ੍ਹਾਇਆ, ਸੁਣ ਕੇ ਈਮਾਨ ਲਿਆਂਦਾ ਸੀ। ਔਰ ਅਸੀਂ ਭਾਗਾਂ ਵਾਲੇ ਹਾਂ ਜਿਹੜੇ ਅਸੀਂ ਦੀਨਦਾਰ ਬਣੇ, ਦੀਨ ਦੇ ਵਿੱਚ ਚੱਲੇ, ਦੀਨ ਦੇ ਨਾਲ ਜੁੜੇ, ਔਰ ਮੇਰੇ ਨਬੀ ਦੀ ਜਿਹੜੀ ਕਾਲੀ ਕੰਬਲੀ ਸੀ ਉਹ ਸਾਡੇ ਉੱਤੇ ਆਈ ਹੈ। ਅਸੀਂ ਬੜੇ ਕਿਸਮਤ ਵਾਲੇ ਹਾਂ। ਪਰ ਇਸਲਾਮ ਦੇ ਵਿੱਚ ਵੀ ਕੁਝ ਜਾਤਾਂ ਜਿਹੜੀਆਂ ਛੋਟੀਆਂ ਨੇ, ਛੋਟੇ ਵਰਗ ਨੇ ਜਿਹੜੇ ਦੀਨ ਦੇ ਵਿੱਚ ਆਏ ਨੇ, ਤੇ ਜਿਨ੍ਹਾਂ ਨੂੰ ਸਰਕਾਰ ਕੰਨੀਓ ਵੀ, ਗੌਰਮੈਂਟ ਕੰਨੀਓ ਵੀ ਇੱਕ ਕਿਸੇ ਨਾ ਕਿਸੇ ਦਰਜੇ ਦੇ ਵਿੱਚ ਰੱਖਿਆ। ਇਸਲਾਮ ਦੇ ਵਿੱਚ ਜਿੰਨੇ ਵੀ backward class, other backward class ਜਾਂ most backward class, schedule caste, schedule tribes, ਜਿੰਨੇ ਵੀ ਵਰਗ ਨੇ, ਇਹਨਾਂ ਵਰਗਾਂ ਦੇ ਵਿੱਚ ਜਿੰਨੀਆਂ ਵੀ ਜਾਤਾਂ ਆਉਂਦੀਆਂ ਨੇ ਜੋ ਇਸਲਾਮ ਧਰਮ ਨੂੰ ਮੰਨਦੇ ਨੇ, ਉਹ ਇਹਨਾਂ ਵਰਗਾਂ ਦੇ ਵਿੱਚ ਆਉਂਦੇ ਨੇ, ਉਹ ਸਾਰੀ ਪਸਮਾਂਦਾ ਨੇ। ਪਸਮਾਂਦਾ ਫਾਰਸੀ ਭਾਸ਼ਾ ਦਾ ਸ਼ਬਦ ਆ, ਜਿਸ ਦਾ ਮਤਲਬ ਆ ਪਿੱਛੇ ਰਹਿ ਜਾਣਾ, ਪਛੜ ਜਾਣਾ। ਉਹ ਲੋਕਾਂ ਦਾ ਇੱਕ ਸਮੂਹ ਆ ਜੋ ਪਿਛਲੇ ਛਿਹੱਤਰ ਸਾਲਾਂ ਤੋਂ ਦੱਬ ਕੁਚਲ ਕੇ ਰਹਿ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ, ਵੱਡੇ ਅਮੀਰ ਲੋਕ ਨੇ, ਉਹਨਾਂ ਦੇ ਰਹਿਮੋ ਕਰਮ ਦੇ ਉੱਤੇ ਸਾਡੀਆਂ ਜਾਤਾਂ ਪਸਮਾਂਦਾ ਦੀਆਂ ਜਿਹੜੀਆਂ ਉਹ ਹੁਣ ਤੱਕ ਆਪਣਾ ਜੀਵਨ ਬਸਰ ਕਰਦੇ ਆ ਰਹੇ। ਕਿਸੇ ਸਰਕਾਰ ਨੇ ਸਾਡਾ ਪਸਮਾਂਦਾ ਸਮਾਜ ਦਾ ਹੱਥ ਨਹੀਂ ਫੜਿਆ। ਸਾਡੇ ਪਸਮਾਂਦਾ ਸਮਾਜ ਦੇ ਵਿੱਚ ਵੀ ਆ ਕੇ ਕੁਝ ਲੋਕਾਂ ਨੇ ਫਿਰਕੇ ਬਣਾਤੇ, ਹਰ ਇੱਕ ਦੀ ਅਲੱਗ-ਅਲੱਗ ਕੈਟਾ ਕੈਟਾਗਰੀ ਵਾਈਜ਼ ਉਹਨਾਂ ਨੂੰ ਡਿਵਾਈਡ ਕਰਤਾ, ਤਾਂ ਜੋ ਇਹਨਾਂ ਦੀ ਜਿਹੜੀ ਸਟਰੈਂਥ ਆ ਉਹਨੂੰ ਖਤਮ ਕਰਿਆ ਜਾਵੇ, ਸਟਰੈਂਥ ਘਟਾਈ ਜਾਵੇ। ਛਿਹੱਤਰ ਸਾਲ ਬਾਅਦ ਕੋਈ ਸਰਕਾਰ ਆਈ, ਜਿਸ ਨੇ ਪਸਮਾਂਦਾ ਦੀ ਗੱਲ ਕਰੀ ਹੈ, ਜਿਸ ਨੇ ਪਸਮਾਂਦਾ ਸਮਾਜ ਦਾ ਹੱਥ ਫੜਿਆ ਔਰ ਪਸਮਾਂਦਾ ਸਮਾਜ ਨੂੰ ਤਰੱਕੀ ਦੇਣ ਦੇ ਲਈ, ਉਹਨਾਂ ਦੇ ਬਣਦੇ ਹੱਕ ਦੇਣ ਦੇ ਲਈ ਇੱਕ ਹੰਭਲਾ ਮਾਰਿਆ, ਤਦ ਜਾ ਕੇ ਪਸਮਾਂਦਾ ਸਮਾਜ ਜਾਗਿਆ, ਕਿਉਂਕਿ ਸਰਕਾਰ ਨੇ ਸਾਡੀ ਪਸਮਾਂਦਾ ਸਮਾਜ ਨੂੰ ਇੱਕ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਈ ਹੈ, ਸੁਰੱਖਿਆ ਵੀ ਸਾਡੀ ਯਕੀਨੀ ਬਣਾਈ ਹੈ, ਕਿਉਂਕਿ ਅਸੀਂ ਅਸੁਰੱਖਿਅਤ ਸੀਗੇ ਪਹਿਲਾਂ, ਸਾਡੀ ਕੋਈ ਸਿਕਿਉਰਿਟੀ ਨਹੀਂ ਸੀ, ਸਾਡੀ ਕੋਈ ਸੁਣਦਾ ਨਹੀਂ ਸੀ। ਹਰ ਸਰਕਾਰਾਂ ਦੇ ਵਿੱਚ ਸਾਨੂੰ ਦਬਾਇਆ ਜਾਂਦਾ ਸੀ, ਧਰਮ ਦੇ ਨਾਮ ਤੇ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਸੀ, ਅਲੱਗ-ਅਲੱਗ ਜਾਤਾਂ ਦੇ ਨਾਮ ਤੇ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਸੀ, ਕਾਰੋਬਾਰਾਂ ਦੇ ਵਿੱਚ ਸਾਡੇ ਨਾਲ ਵਿਤਕਰਾ ਕਰਿਆ ਜਾਂਦਾ ਸੀ। ਤੇ ਪਰ ਹੁਣ ਇੱਕ ਸਰਕਾਰ ਆਈ ਆ ਕੋਈ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਪਸਮਾਂਦਾ ਦੀ ਗੱਲ ਕਰੀ। ਇਸ ਕਰਕੇ ਮੇਰਾ ਇਹ ਚਾਨਣਾ ਪਾਉਣਾ ਤੁਹਾਨੂੰ ਜ਼ਰੂਰੀ ਸੀਗਾ। ਸਾਡੇ ਸਾਡੇ ਹੀ ਕੁਝ ਪਸਮਾਂਦਾ ਦੇ ਲੋਕ ਨੇ ਜਿਹੜੇ ਕੁਰਾਹੇ ਪੈ ਗਏ, ਗਲਤ ਰਸਤੇ ਤੇ ਚਲੇ ਗਏ, ਤੇ ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਨਾਲ ਜੁੜਨ, ਤਾਂ ਜੋ ਆਪਾਂ ਆਪਣੇ ਸਮਾਜ ਦੀ ਭਲਾਈ ਦੇ ਲਈ ਕੋਈ ਨਾ ਕੋਈ ਸਰਕਾਰ ਕੋਲੇ ਜਾ ਕੇ ਆਪਾਂ ਆਪਣੀ ਮੰਗ ਰੱਖੀਏ। ਸਾਥੀਓ, ਜਿੰਨਾ ਚਿਰ ਤੁਸੀਂ ਸੰਗਠਿਤ ਨਹੀਂ ਹੁੰਦੇ, ਕੋਈ ਵੀ, ਹਰ ਇੱਕ ਧਰਮ ਦੇ ਲੋਕਾਂ ਨੂੰ ਮੈਂ ਕਹਿੰਦਾ, ਹਰ ਇੱਕ ਕੈਟਾਗਰੀ ਦੇ ਲੋਕਾਂ ਨੂੰ ਕਹਿੰਦਾ, ਜਿੰਨਾ ਚਿਰ ਤੁਸੀਂ ਸੰਗਠਿਤ ਨਹੀਂ ਹੁੰਦੇ, ਆਪਣੀ ਸਟਰੈਂਥ ਨਹੀਂ ਦਿਖਾਉਂਦੇ, ਤੁਹਾਡੀ ਕਿਸੇ ਸਰਕਾਰ ਦੇ ਵਿੱਚ ਕੋਈ ਸੁਣਵਾਈ ਹੋਣੀ ਇੰਪੋਸੀਬਲ ਹੈ। ਅਗਰ ਸੁਣਵਾਈ ਕਰਨੀ ਹੈ ਤਾਂ ਤੁਹਾਨੂੰ ਸੰਗਠਿਤ ਹੋਣਾ ਪੈਣਾ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਸਦੀਆਂ ਲੰਘ ਜਾਣਗੀਆਂ, ਸੰਗਠਿਤ ਹੋਏ ਬਿਨਾਂ ਤੁਹਾਡੀ ਕਿਸੇ ਨੇ ਤੁਹਾਨੂੰ ਕਿਸੇ ਨੇ ਖੈਰ ਨਹੀਂ ਪਾਉਣੀ। ਇਸ ਕਰਕੇ ਸਾਡੇ ਪਸਮਾਂਦਾ ਦੇ ਨਾਲ ਜਿੰਨੇ ਵੀ ਸਾਈਂ ਲੋਕ, ਜਿੰਨੇ ਵੀ ਬਾਬਾ ਜੀ ਨੇ, ਜਿੰਨੇ ਲੋਕ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਮੇਰੇ ਸਮਾਜ ਦੇ ਲਈ ਜਿੱਥੇ ਤੱਕ ਵੀ ਮੈਨੂੰ ਆਵਾਜ਼ ਬੁਲੰਦ ਕਰਨੀ ਪਈ, ਔਰ ਮੈਂ ਆਵਾਜ਼ ਬੁਲੰਦ ਕਰੂੰਗਾ। ਮੇਰੇ ਸਮਾਜ ਨੂੰ ਜੋ ਵੀ ਪਰੇਸ਼ਾਨੀਆਂ ਆ ਰਹੀਆਂ ਨੇ, ਇਹਨਾਂ ਦੇ ਲਈ ਅਸੀਂ ਜ਼ਰੂਰ ਆਵਾਜ਼ ਉਠਾਵਾਂਗੇ। ਔਰ ਭਾਰਤ ਸਰਕਾਰ ਨੇ ਵੀ ਸਾਡੇ ਨਾਲ ਇਸ ਚੀਜ਼ ਦਾ ਵਾਅਦਾ ਕੀਤਾ ਹੈ ਕਿ ਜੋ ਸਾਡੇ ਬਣਦੇ ਹੱਕ ਹਕੂਕ ਸਾਡੇ ਪਸਮਾਂਦਾ ਨੂੰ ਉਹ ਮਿਲਣਗੇ। ਇੰਨਾ ਕੁਝ ਕਹਿੰਦਾ ਹੋਇਆ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਜੀ ਆਇਆਂ ਕਹਿੰਦਾ। ਮੈਂ ਆਪ ਜੀ ਦਾ ਦਾਸ ਐਡਵੋਕੇਟ ਵਿਕਰਮ ਸਾਬਰੀ, ਰਾਸ਼ਟਰਵਾਦੀ ਪਸਮਾਂਦਾ ਮੁਸਲਿਮ ਰਾਸ਼ਟਰੀ ਮੰਚ, ਪੰਜਾਬ ਪ੍ਰਧਾਨ। ਸਲਾਮ ਅਲੈਕੁਮ।